ਕਿੱਥੇ ਮੋਇਆ? ਇੱਥੇ ਮੋਇਆ। ਆ ਕੀ ਹੋਇਆ? ਕਦੋਂ ਮੋਇਆ? ਕਦੋਂ ਮੋਇਆ? ਹੁਣੇ ਮੋਇਆ। ਕਿੱਥੇ ਮੋਇਆ? ਇੱਥੇ ਮੋਇਆ। ਐਸਐਚਓ ਭਿੱਖੀਵਿੰਡ ਹਾਏ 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 ਹਾਏ। ਐਸਐਚਓ ਭਿੱਖੀਵਿੰਡ ਹਾਏ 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 ਹਾਏ। ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਸ਼ੇ ਵਿਕਾਉਣ ਵਾਲਾ ਐਸਐਚਓ ਹਾਏ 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 ਹਾਏ। ਨਸ਼ੇ ਵਿਕਾਉਣ ਵਾਲਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ bhikhiwind ਹਾਏ ਹਾਏ।
ਇਸ਼ੂ ਬੜਾ ਬਰਨਿੰਗ ਆ ਸਾਡਾ, ਸਾਰੇ ਹੀ ਤਵੱਜੋ ਦਿਓ ਵੀ ਕਿਉਂ ਸਾੜੀ ਜਾ ਰਹੀ ਆ ਅਮਿਤ ਸ਼ਾਹ ਦੀ ਅਰਥੀ। ਮੇਰੇ ਤੋਂ ਪਹਿਲਾਂ ਵੱਖ-ਵੱਖ ਸਾਥੀਆਂ ਨੇ ਤੁਹਾਡੇ ਨਾਲ ਉਹ ਮੁੱਦਾ ਟੱਚ ਕੀਤਾ ਕਿ ਪਿਛਲੇ ਦਿਨੀ ਪਾਰਲੀਮੈਂਟ ਦਾ ਸੈਸ਼ਨ ਚੱਲਿਆ, ਉਸ ਸੈਸ਼ਨ ਦੇ ਅੰਦਰ ਸਾਡੇ ਦੇਸ਼ ਦਾ ਜਿਹੜਾ ਗ੍ਰਹਿ ਮੰਤਰੀ, ਜਿਹਨੂੰ ਅਮਿਤ ਸ਼ਾਹ ਬੋਲਦੇ ਆ, ਉਹ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜਾ ਸੰਵਿਧਾਨ ਦੇ ਨਿਰਮਾਤਾ ਆ, ਜਿਹਨੇ ਹਿੰਦੁਸਤਾਨ ਦਾ ਸੰਵਿਧਾਨ ਬਣਾਇਆ, ਉਹਦੇ ਖਿਲਾਫ ਜਾਤੀ ਹਮਲੇ ਕੀਤੇ ਆ ਤੇ ਉਹਦੇ ਖਿਲਾਫ ਅਪਸ਼ਬਦ ਗ੍ਰਹਿ ਮੰਤਰੀ ਬੋਲਦਾ ਹੈ ਕਿ ਇਦਾਂ ਦੀ ਕੁਰਸੀ ਤੇ ਬਹਿ ਕੇ ਜਦੋਂ ਮਜ਼ਦੂਰਾਂ ਦਾ ਜਿਹੜਾ ਮੈਂ ਮਸੀਹਾ ਕਹਿ ਲਵਾਂ, ਇਹਦੇ 'ਚ ਕੋਈ ਅਤਕਥਨੀ ਨਹੀਂ, ਜਿਨੇ ਲਗਾਤਾਰ ਕਿਰਤੀਆਂ ਦੇ ਹੱਕਾਂ ਦੀ ਰਾਖੀ ਲਈ ਸਾਰਾ ਜੀਵਨ ਦੱਬੇ ਕੁਚਲੇ ਲੋਕਾਂ ਦੇ ਲੇਖੇ ਲਾਇਆ, ਉਹਨਾਂ ਦੇ ਖਿਲਾਫ ਪਾਰਲੀਮੈਂਟ ਦੇ ਅੰਦਰ ਸਾਡੇ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਇਦਾਂ ਦੇ ਬਿਆਨ ਦਾਗੇ ਜਾ ਰਹੇ ਜਿਹੜੇ ਬੜੇ ਸ਼ਰਮਨਾਕ ਬਿਆਨ ਆ। ਜਿੱਥੇ ਅੱਜ ਅਸੀਂ ਅਰਥੀ ਸਾੜ ਰਹੇ ਹਾਂ ਅਮਿਤ ਸ਼ਾਹ ਦੀ, ਸਾਡੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਦੀ ਅੱਜ ਅਰਥੀ ਭਿੱਖੀਵਿੰਡ ਦੇ ਚੌਂਕ 'ਚ ਨਹੀਂ ਸੜ ਰਹੀ, ਅੱਜ ਹਿੰਦੁਸਤਾਨ ਦੇ ਸਾਰੇ ਚੌਂਕਾਂ 'ਚ ਉਹਦੀਆਂ ਅਰਥੀਆਂ ਸੜ ਰਹੀਆਂ। ਅੱਜ ਲਗਾਤਾਰ ਅਸੀਂ ਕਹਿਣਾ ਚਾਹੁੰਦੇ, ਜੇ ਆਪਦੀ ਜਿਹੜੀ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਅਪਸ਼ਬਦ ਬੋਲਿਆ ਦੇਸ਼ ਦੇ ਗ੍ਰਹਿ ਮੰਤਰੀ ਨੇ, ਜੇ ਆਉਣ ਵਾਲੇ ਸਮੇਂ 'ਚ ਪਾਰਲੀਮੈਂਟ ਦੇ ਅੰਦਰ ਜੇ ਉਹ ਆਪਦੀ ਉਹਨਾਂ ਗਲਤੀ ਦੀ ਮਾਫੀ ਨਾ ਮੰਗੀ, ਤਾਂ ਭਾਰਤੀ ਇਨਕਲਾਬੀ ਮਾਰਕਸੀ ਪਾਰਟੀ ਵੱਲੋਂ ਜਿਹੜੇ ਮਜ਼ਦੂਰ ਤੁਸੀਂ ਆਏ ਹੋ, ਕਿਉਂਕਿ ਸਾਡਾ ਰਹਿਬਰ ਆ ਡਾਕਟਰ ਭੀਮ ਰਾਓ ਅੰਬੇਦਕਰ, ਜਿਹਨੇ ਦੇਸ਼ ਦਾ ਸੰਵਿਧਾਨ ਬਣਾਇਆ, ਤੇ ਗ੍ਰਹਿ ਮੰਤਰੀ ਏਡੀ ਵੱਡੀ ਜ਼ਿੰਮੇਵਾਰੀ ਵਾਲੀ ਕੁਰਸੀ ਤੇ ਬਹਿ ਕੇ ਇੱਕ ਫਿਰਕੇ ਦੇ ਲੋਕਾਂ ਦੇ ਅਪਸ਼ਬਦ ਬੋਲੇ ਜਾ ਰਹੇ, ਉਹਦੀ ਅਸੀਂ ਪਾਰਟੀ ਵੱਲੋਂ ਕਰੜੇ ਸ਼ਬਦਾਂ 'ਚ ਨਿੰਦਾ ਵੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਚੇਤਾਵਨੀ ਵੀ ਦਿੰਦੇ ਹਾਂ ਕਿ ਅਮਿਤ ਸ਼ਾਹ ਜਿਹੜਾ ਜ਼ਹਿਰ ਉਗਲਦਾ ਮਜ਼ਦੂਰਾਂ ਲਈ, ਜਿਹੜੇ ਲੋਕ ਮਨੂ ਸਿਮਰਤੀ ਨੂੰ ਲਾਗੂ ਕਰ ਰਹੇ, ਬ੍ਰਾਹਮਣਵਾਦੀ ਸੋਚ ਲਿਆਈ ਜਾ ਰਹੀ ਆ, ਜੇ ਆਉਣ ਵਾਲੇ ਸਮੇਂ 'ਚ ਐਤਕੀ ਲੋਕ ਹਿੰਦੁਸਤਾਨ ਦੇ ਤਗੜੇ ਨਾ ਹੁੰਦੇ, ਵਿਰੋਧੀ ਧਿਰ ਤਗੜੀ ਨਾ ਹੁੰਦੀ ਪਾਰਲੀਮੈਂਟ ਦੇ ਅੰਦਰ, ਤੇ ਹਿੰਦੁਸਤਾਨ ਦਾ ਰਾਸ਼ਟਰ ਆ ਜਿਹੜਾ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਆ, ਭੈਣੋ ਤੇ ਭਰਾਵੋ, ਦੇਸ਼ ਦੇ ਹਾਕਮਾਂ ਵੱਲੋਂ, ਮੋਦੀ ਦੀ ਸਰਕਾਰ ਵੱਲੋਂ ਉਹ ਕਾਨੂੰਨ ਤੋੜਿਆ ਜਾ ਰਿਹਾ। ਘੱਟ ਗਿਣਤੀਆਂ ਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਆ। ਚਾਰ ਧਿਰਾਂ ਉਹਨਾਂ ਦੇ ਏਜੰਡੇ ਤੇ ਆ। ਇੱਕ ਨੰਬਰ ਤੇ ਮੁਸਲਮਾਨ ਆ, ਜਿਨ੍ਹਾਂ ਨੂੰ ਗਊ ਦੇ ਨਾਂ ਤੇ ਝੂਠੇ ਇਲਜ਼ਾਮ ਲਾ ਕੇ।
ਉਹਨਾਂ ਦੇ ਕਤਲ ਵੀ ਕੀਤੇ ਜਾ ਰਹੇ। ਪਿਛਲੇ ਦਿਨੀ ਇੱਕ ਜਦੋਂ ਆ ਦੀਵਾਲੀ ਦਾ ਤਿਉਹਾਰ ਲੰਘਿਆ, ਇੱਕ ਮੁਸਲਮਾਨਾਂ ਦਾ ਮੁੰਡਾ ਦਿੱਲੀ ਦੇ ਅੰਦਰ ਟ੍ਰੇਨ 'ਚ ਸਫ਼ਰ ਕਰ ਰਿਹਾ ਤੇ ਜਾ ਰਿਹਾ ਆਪਦੇ ਘਰ, ਆਪਦੀ ਮਾਂ ਲਈ ਇੱਕ ਬੈਗ 'ਚ ਸਾੜੀ ਲਈ ਆ, ਉਹਦੇ ਨਾਲ ਕੋਈ ਖਾਣ ਪੀਣ ਦਾ ਸਮਾਨ ਲਿਆ ਤੇ ਇਹਨਾਂ ਨੇ ਦਿੱਲੀ ਦੇ ਅੰਦਰ ਟ੍ਰੇਨ ਤੋਂ ਉਤਾਰ ਕੇ ਮੁਸਲਮਾਨਾਂ ਦੀ, ਕਿਉਂਕਿ ਜਿੱਦਾਂ ਸਿੱਖਾਂ ਦੀ ਪਛਾਣ ਪੱਗ ਤੋਂ ਹੁੰਦੀ ਆ ਨਾ, ਉਹਨਾਂ ਦੀ ਪਛਾਣ ਟੋਪੀ ਤੋਂ ਹੁੰਦੀ। ਨਿਕਲਿਆ ਭੈਣੋ ਭਰਾਓ ਕੀ ਆ, ਉਹ ਛੁੱਟੀ ਲੈ ਕੇ ਦੀਵਾਲੀ ਦਾ ਤਿਉਹਾਰ ਮਨਾਉਣ ਆਪਦੇ ਘਰ ਜਾ ਰਿਹਾ ਸੀ ਤੇ ਉਹਨੂੰ ਕੁੱਟ-ਕੁੱਟ ਮਾਰ ਦਿੱਤਾ ਤੇ ਉਹਦੇ ਬੈਗ ਚੋਂ ਇੱਕ ਮਾਂ ਦੀ ਸਾੜੀ ਨਿਕਲੀ ਆ, ਇੱਕ ਖਾਲੀ ਟਿਫਨ ਦਾ ਡੱਬਾ ਨਿਕਲਿਆ। ਮੇਰਾ ਦੱਸਣ ਦਾ ਭਾਵ ਇੱਕ ਨੰਬਰ ਤੇ ਕਹਿੰਦੇ ਮੁਸਲਮਾਨ ਨਹੀਂ ਛੱਡਣੇ, ਜਿਨ੍ਹਾਂ ਨੂੰ ਇੱਕ ਲਗਾਤਾਰ ਉਹਨਾਂ ਤੇ ਹਮਲੇ ਕੀਤੇ ਜਾ ਰਹੇ ਆ ਮੋਦੀ ਸਰਕਾਰ ਵੱਲੋਂ। ਦੋ ਨੰਬਰ ਤੇ ਕ੍ਰਿਸਚਨ ਆ, ਜਿਹੜੇ ਮਸੀਹ ਨੂੰ ਮੰਨਣ ਵਾਲੇ ਲੋਕ ਆ, ਉਹ ਵੀ ਉਹਨਾਂ ਦੇ ਏਜੰਡੇ ਤੇ ਆ। ਆਂਦੇ ਮੋਦੀ ਸਰਕਾਰ ਅੰਦਰ ਆਂਦੇ ਇਹ ਲੋਕ ਨਹੀਂ ਛੱਡਣੇ, ਇਹਨਾਂ ਦੇ ਧਰਮਾਂ ਤੇ ਵੀ ਹਮਲਾ ਕੀਤਾ ਜਾ ਰਿਹਾ। ਮਨੀਪੁਰ ਦੇ ਅੰਦਰ ਪਿਛਲੇ ਦੁਖਾਂਤ ਵਾਪਰਿਆ, ਅੱਜ ਵੀ ਵਾਪਰਿਆ।